ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਸਾਡੇ ਭਰਾ ਵਿਦੇਸ਼ਾਂ 'ਚ ਵੱਸਦੇ ਆ, ਉਹ ਆਪਦੇ ਪੰਜਾਬ ਨਾਲ ਜਿਹੜੇ ਉਹਨਾਂ ਦਾ ਪਿਆਰ ਹੈ ਤੇ ਉਹ ਪੰਜਾਬ ਦੀ ਤਰੱਕੀ ਲਈ ਹਮੇਸ਼ਾ ਸੋਚਦੇ ਰਹਿੰਦੇ ਆ। ਇਸੇ ਤਹਿਤ ਇੱਕ ਅਮਰੀਕਾ ਦੀ ਇੱਕ ਸੰਸਥਾ ਹੈ ਪਗੜੀ, ਪੰਜਾਬ ਖੇਤੀਬਾੜੀ ਮੁੜ ਸੁਰਜੀਤੀ ਉਪਰਾਲਾ ਸ਼ਿਕਾਗੋ, ਉਹਨਾਂ ਵੱਲੋਂ ਜਿਹੜੇ ਛੋਟੇ ਕਿਸਾਨ ਹੈ ਜਾਂ ਮਜ਼ਦੂਰ ਹੈ, ਉਹਨਾਂ ਦੀ ਮਦਦ ਵਾਸਤੇ ਉਹਨਾਂ ਦੇ ਇੱਕ ਸਵੈ ਰੁਜ਼ਗਾਰ ਲਈ ਉਹਨਾਂ ਨੂੰ ਕਿੱਤੇ ਸ਼ੁਰੂ ਕਰਵਾਏ ਗਏ ਸੀ। ਉਹਦੇ ਤਹਿਤ ਆਪਣੇ ਜ਼ਿਲ੍ਹਾ ਫਰੀਦਕੋਟ ਦੇ ਲਗਭਗ 40 ਕਿਸਾਨ ਹੈ ਜਿਨ੍ਹਾਂ ਨੇ ਉਸ ਸੰਸਥਾ ਦੇ ਉਪਰਾਲੇ ਸਦਕਾ ਸਵੈ ਰੁਜ਼ਗਾਰ ਦੇ ਜਿਹੜੇ ਆਪਦੇ ਕੰਮ ਸ਼ੁਰੂ ਕੀਤੇ ਤੇ ਅੱਜ ਉਹਦੀ ਬਦੌਲਤ ਚੰਗੀ ਕਮਾਈ ਕਰ ਰਹੇ ਆ। ਉਹ ਆਪਦੇ ਕੰਮ ਵਿੱਚ ਬਹੁਤ ਵਧੀਆ ਸਫਲ ਹੋਏ ਆ। ਉਹਨਾਂ ਕਿਸਾਨਾਂ ਨੂੰ ਹੋਰਾਂ ਲੋਕਾਂ ਦੇ ਰੂਬਰੂ ਕਰਨ ਲਈ, ਤਾਂ ਕਿ ਉਹਨਾਂ ਦਾ ਰਾਹ ਦਸੇਰਾ ਬਣ ਸਕਣ ਤੇ ਉਹਨਾਂ ਦੇ ਉਸ ਉੱਦਮ ਲਈ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਇੱਕ ਉਹਨਾਂ ਦਾ ਸਨਮਾਨ ਸਮਾਰੋਹ ਕੱਲ੍ਹ ਦਿਨ ਬੁੱਧਵਾਰ ਨੂੰ ਕੋਠੇ ਗੱਜਣ ਸਿੰਘ ਵਾਲੇ ਵਿਖੇ ਜਿਹੜਾ ਕਮਿਊਨਿਟੀ ਹਾਲ ਹੈ, ਉੱਥੇ 11 ਵਜੇ ਤੋਂ 1 ਵਜੇ ਤੱਕ ਇੱਕ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਵਿੱਚ ਜਿਹੜੇ ਉਹ ਕਿਸਾਨ ਭਰਾ ਨੇ ਉਹਨਾਂ ਦਾ ਜਾਂ ਮਜ਼ਦੂਰ ਭਰਾ ਨੇ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ, ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਜਿਹੜਾ ਸਨਮਾਨ ਦੀ ਰਸਮ ਜਿਹੜੇ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹ ਨਿਭਾਉਣਗੇ। ਤੇ ਇਸ ਮੌਕੇ ਤੇ ਜਿਹੜੀ ਉਸ ਸਮਾਗਮ ਦੀ ਪ੍ਰਧਾਨਗੀ ਹੈ, ਜਿਹੜੇ ਉਸ ਸੰਸਥਾ ਦੇ ਮੁਖੀ ਆ USA ਦੇ ਸਰਦਾਰ ਲਾਲ ਸਿੰਘ ਉਹ, ਤੇ ਸਾਡੇ ਇੱਥੇ ਫਰੀਦਕੋਟ ਦੇ ਸੰਸਥਾ ਦੇ ਹੈਗੇ ਨੇ ਹਰਵਿੰਦਰ ਸਿੰਘ ਨਿਸ਼ਕਾਮ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਨੈਸ਼ਨਲ ਅਵਾਰਡੀ ਨੇ ਖੇਤੀਬਾੜੀ ਦੇ ਜਾਂ ਸਬਜ਼ੀਆਂ 'ਚ ਜਾਂ ਪ੍ਰਵਾਸੀ ਭਾਰਤੀ ਹੈਗੇ ਆ ਜਿਹੜੇ ਸਾਡੇ ਜਿਨ੍ਹਾਂ ਨੇ ਨਾਮਣਾ ਖੱਟਿਆ, ਉਹ ਇਸ ਸਮਾਗਮ ਵਿੱਚ ਪਹੁੰਚ ਰਹੇ ਆ। ਸੋ ਆਪ ਨੂੰ ਸਭ ਨੂੰ ਬੇਨਤੀ ਹੈ ਕਿ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਕੋਠੇ ਗੱਜਣ ਸਿੰਘ ਵਾਲੇ ਉੱਥੇ ਜਿਹੜਾ ਕਮਿਊਨਿਟੀ ਹਾਲ ਹੈ, ਉੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਧੰਨਵਾਦ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।